ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਰਾਹੀ ਤੁਰਦਾ ਹੈ, ਉਹਨੂੰ ਮੰਜ਼ਿਲ ਮਿਲ ਜਾਏ ਤਾਂ ਅਸੀਂ ਸਮਝਦੇ ਉਹਦਾ ਕੀਤਾ ਹੋਇਆ ਸਫ਼ਰ ਬੇਕਾਰ ਨਹੀਂ ਗਿਆ। ਕੋਈ ਕਿਸਾਨ ਬੀਜ ਬੋਂਦਾ ਹੈ, ਲੰਮੀ ਘਾਲਣਾ ਤੋਂ ਬਾਅਦ ਜਦੋਂ ਉਹ ਫਸਲ ਵੱਢ ਕੇ ਘਰ ਲੈ ਕੇ ਆਉਂਦਾ ਹੈ, ਅਸੀਂ ਸਮਝਦੇ ਇਹਦੀ ਕੀਤੀ ਹੋਈ ਮਿਹਨਤ ਸਫਲ ਹੋ ਗਈ। ਇਸੇ ਤਰ੍ਹਾਂ ਏਡੇ ਵੱਡੇ ਵੱਡੇ ਨਗਰ ਕੀਰਤਨ, ਏਡੇ ਵੱਡੇ ਵੱਡੇ ਸਮਾਗਮ, ਇਹ ਸਭ ਕੁਝ ਕਰਕੇ ਆਪਾਂ ਆਪਣੇ ਜੀਵਨ ਵਿੱਚ ਇਹ ਵੀ ਦੇਖੀਏ ਵੀ ਕੌਮੀ ਪੱਧਰ ਤੇ ਸਾਨੂੰ ਕੀ ਮਿਲਿਆ। ਬਹੁਤ ਵੱਡਾ ਉਪਰਾਲਾ ਹੈ, ਉਸ ਦਾ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ। ਦੋ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਅੱਜ ਦੀ ਵਿਚਾਰ ਮੈਂ ਇਸੇ ਦੇ ਪਰਥਾਏ ਕਰਨੀ ਚਾਹੁੰਦਾ। ਕੋਸ਼ਿਸ਼ ਕਰਿਓ ਆਪਾਂ ਇਕਾਗਰਤਾ ਨਾਲ ਸਮਝ ਸਕੀਏ। ਜਦੋਂ ਪੁਰਾਣੇ ਸਮੇਂ ਦੇ ਵਿੱਚ ਮਨੁੱਖ ਦੇ ਇਤਿਹਾਸ ਨੂੰ ਦੇਖਦੇ ਹਾਂ, ਇਹਦੀ ਹਾਲਤ ਹਰ ਪੱਖ ਤੋਂ ਬੜੀ ਹਾਸੋਹੀਣੀ ਸੀ। ਤੁਰਨ ਲੱਗਿਆ ਕੋਈ ਛਿੱਕ ਮਾਰਦੇ ਰੁਕ ਜਾਂਦਾ ਹੈ, ਤੁਰੇ ਜਾਂਦੇ ਨੂੰ ਬਿੱਲੀ ਰਸਤਾ ਕੱਟ ਜਾਏ ਰੁਕ ਜਾਂਦਾ ਹੈ। ਕੋਈ ਕਾਰ ਲੈ ਆਂਦੀ, ਕੋਈ ਘਰ ਲੈ ਆਏ, ਇਹਨੂੰ ਧਾਰਮਿਕ ਰੀਤਾਂ ਰਸਮਾਂ ਤੇ ਵਿਸ਼ਵਾਸ ਨਹੀਂ, ਇੱਕ ਟੁੱਟੀ ਹੋਈ ਜੁੱਤੀ ਦੇ ਉੱਤੇ ਵਿਸ਼ਵਾਸ ਹੋ ਜਾਂਦਾ ਵੀ ਇਹ ਸ਼ਾਇਦ ਮੇਰਾ ਕੁਛ ਨਹੀਂ ਵਿਗੜਨ ਦੇਵੇਗੀ। ਇਹ ਮਨੁੱਖ ਦੀ ਮਾਨਸਿਕਤਾ ਸੀ। ਦੂਜਾ ਪੱਖ, ਸਭ ਤੋਂ ਪਹਿਲਾਂ ਜਿਹੜਾ ਬੰਦਾ ਇੱਥੇ ਆਇਆ ਹੈ ਉਹ ਸਿਰਫ ਦੋ ਸੌ ਬੰਦਾ ਲੈ ਕੇ ਆਇਆ ਸੀ, ਸਿਰਫ ਦੋ ਸੌ। ਉਹਦਾ ਨਾਮ ਹੈ ਮੁਹੰਮਦ ਬਿਨ ਕਾਸਮ, ਸੱਤ ਸੌ ਬਾਰਾਂ ਵਿੱਚ ਆਇਆ ਸੀ। ਇੱਥੋਂ ਦੀ ਧਨ ਦੌਲਤ ਲੁੱਟ ਕੇ ਲੈ ਕੇ ਗਿਆ, ਇੱਥੋਂ ਮਤਲਬ ਇੰਡੀਆ ਦੀ, ਮਾਫ ਕਰਨਾ।
ਇੰਡੀਆ ਦੀ ਧਨ ਦੌਲਤ ਲੁੱਟ ਕੇ ਗਿਆ ਤੇ ਜਾਂਦਾ ਹੋਇਆ ਇੱਕ ਦਾਹਰ ਉਸ ਵੇਲੇ ਰਾਜਾ ਸੀ ਜਿਹਨੂੰ ਹਰਾਇਆ ਸੀ, ਉਹਦੇ ਵੱਲੋਂ ਇੱਕ ਲੜਕੀ ਨੂੰ ਲੈ ਕੇ ਗਿਆ ਜਿਹੜੀ ਉਹਨੇ ਆਪਣੇ ਦਰਬਾਰ ਦੇ ਕਿਸੇ ਖਾਸ ਬੰਦੇ ਨੂੰ ਭੇਟਾ ਕੀਤੀ। ਇਹਦਾ ਮਤਲਬ ਇਸਤਰੀ ਨੂੰ ਲੈ ਕੇ ਜਾਣਾ, ਦੌਲਤ ਨੂੰ ਲੈ ਕੇ ਜਾਣਾ ਬੜੇ ਸਦੀਆਂ ਦਾ ਕੰਮ ਸੀ ਇੰਡੀਆ ਦੀ ਧਰਤੀ ਦੇ ਉੱਤੇ। ਮਹਿਮੂਦ ਗਜ਼ਨਵੀ ਆਇਆ, ਇੱਕ ਹਜ਼ਾਰ ਤੋਂ ਉਹਨੇ ਹਮਲੇ ਆਰੰਭ ਕੀਤੇ, ਇੱਕ ਹਜ਼ਾਰ ਸਤਾਈ ਤੱਕ ਹਰ ਪੱਖ ਵਿੱਚ ਉਹਨੇ ਬਰਬਾਦੀ ਮਚਾਈ, ਪਰ ਕਿਸੇ ਦੇ ਵੀ ਡੋਲਿਆਂ 'ਚ ਜਾਨ ਨਾ ਆਈ। ਮੇਰੀ ਧੀ ਦੇ ਕੀਰ ਨੇ, ਮੇਰੀ ਭੈਣ ਦੇ ਕੀਰ ਨੇ, ਮੇਰੀ ਮਾਂ ਦੇ ਕੀਰ ਨੇ ਮੈਨੂੰ ਅੰਦਰੋਂ ਨਾ ਟੁੰਬ ਸਕੇ। ਮੂਰਤੀਆਂ ਟੁੱਟੀਆਂ, ਮਸਜਿਦਾਂ ਦੇ ਅੱਗੇ ਲੱਗ ਗਈਆਂ, ਕਿਸੇ ਵੀ ਪੱਖੋਂ ਖੂਨ ਨਾ ਖੌਲਿਆ। ਸਦੀਆਂ ਬੀਤ ਗਈਆਂ। ਐਸੀ ਜ਼ਿੱਲਤ ਭਰੀ ਜ਼ਿੰਦਗੀ ਵਿੱਚੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਨਵਾਂ ਮਾਰਗ ਦਿਖਾਇਆ। ਕਹਿਣ ਲੱਗੇ, ਨਹੀਂ, ਸਭ ਤੋਂ ਪਹਿਲਾਂ ਮੈਂ ਤੇਰੀ ਮਾਨਸਿਕਤਾ ਉੱਚੀ ਚੁੱਕਣੀ ਚਾਹੁੰਦਾ। ਹੁਣ ਯਾਦ ਰੱਖੋ ਜੇ, ਸਿੱਖੀ 'ਚ ਤਿੰਨ ਪੜਾਅ ਨੇ। ਸਭ ਤੋਂ ਪਹਿਲੀ ਹੈ ਅਪੀਲ, ਦੂਜਾ ਪੱਖ ਹੈ ਧਰਮ ਦਾ ਦਲੀਲ, ਤੀਜਾ ਪੱਖ ਹੈ ਸ਼ਮਸ਼ੀਰ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੱਕ ਅਪੀਲ ਕੀਤੀ ਗਈ ਵੀ ਧਰਮ ਦਾ ਆਹ ਰਾਹ ਹੈ, ਬੁਰਾਈਆਂ ਛੱਡ ਕੇ ਆਪਾਂ ਇਸ ਰਾਹੇ ਤੁਰੀਏ। ਜਿਹੜੇ ਫਿਰ ਵੀ ਮਨ ਵਿੱਚ ਸ਼ੰਕਾ ਰੱਖਦੇ ਸਨ, ਗੁਰੂ ਅਰਜਨ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਦਲੀਲ ਦਿੱਤੀ ਵੀ ਜੇ ਮਨੁੱਖ ਦੇ ਅੰਦਰ ਰੱਬੀ ਪਿਆਰ ਹੋਵੇ ਤੇ ਤੱਤੀਆਂ ਤਵੀਆਂ ਤੇ ਵੀ ਰੱਬੀ ਭਾਣੇ ਮੰਨੇ ਜਾਂਦੇ ਨੇ। ਪਰ ਜਿਹੜੇ ਹਾਲੇ ਵੀ ਨਾ ਸਮਝਣ, ਫਿਰ ਅਸੀਂ ਸ਼ਹਾਦਤ ਮਗਰੋਂ ਰੋਣਾ ਪਿੱਟਣਾ ਨਹੀਂ ਕਰਦੇ, ਫਿਰ ਅਸੀਂ ਸ਼ਹਾਦਤ ਵਿੱਚੋਂ ਤਖਤ ਸਾਜ ਲੈਂਦੇ ਹਾਂ ਜਿੱਥੇ ਬੈਠ ਕੇ ਮਾਲਕ ਨੂੰ, ਹਾਕਮ ਨੂੰ ਜਵਾਬ ਦੇ ਸਕੀਏ। ਇਹ ਉਹ ਧਰਮ ਨਹੀਂ ਹੈ ਵੀ ਬਾਬਰ ਆਵੇ ਚੜ੍ਹ ਕੇ ਤੇ ਅਸੀਂ ਮੰਤਰ ਪੜ੍ਹਨ ਲੱਗ ਜਾਈਏ। ਨਹੀਂ, ਬਾਬਰ ਨਾਲ ਗੱਲ ਕਰਨੀ ਜਾ ਕੇ। ਪਹਿਲਾਂ ਅਪੀਲ, ਫਿਰ ਦਲੀਲ, ਤੀਜਾ ਸ਼ਮਸ਼ੀਰ। ਛੇਵੇਂ ਪਾਤਸ਼ਾਹ ਨੇ ਸ਼ਮਸ਼ੀਰ ਚੁੱਕ ਕੇ ਫਿਰ ਉਹਨਾਂ ਨੂੰ ਸੋਧਿਆ। ਇਵੇਂ ਹੀ ਅੱਗੇ ਚੱਲ ਪਈ ਕਹਾਣੀ। ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਇਹਨਾਂ ਨੇ ਫਿਰ ਅਪੀਲ ਕੀਤੀ। ਨੌਵੇਂ ਪਾਤਸ਼ਾਹ ਨੇ ਫਿਰ ਦਲੀਲ ਦਿੱਤੀ ਸ਼ਹਾਦਤ ਦੇ ਕੇ। ਜਿਹੜੇ ਫਿਰ ਵੀ ਨਾ ਮੰਨੇ, ਦਸਮ ਪਾਤਸ਼ਾਹ ਨੇ ਸ਼ਮਸ਼ੀਰ ਚੁੱਕੀ।
ਪਰ ਮਨੁੱਖ ਨੂੰ ਇੱਕ ਉਸ ਆਤਮਿਕ ਆਜ਼ਾਦੀ ਦੇ ਮੁਕਾਮ ਤੱਕ ਪਹੁੰਚਾਇਆ ਵੀ ਇਹ ਰੁਲਦਾ ਨਾ ਰਵੇ, ਇਹ ਜ਼ਿੰਦਗੀ ਜ਼ਿੱਲਤ ਭਰੀ ਨਾ ਗੁਜ਼ਾਰੇ, ਇਹ ਆਪਣੀ ਧੀ ਭੈਣ ਦੀ ਰਾਖੀ ਕਰ ਸਕੇ, ਧਨ ਦੌਲਤ ਦੀ ਰਾਖੀ ਕਰ ਸਕੇ, ਇੱਜ਼ਤ ਮਾਣ ਨਾਲ ਜਿਉ ਸਕੇ। ਹੁਣ ਗੁਰੂ ਜੀ ਨੇ ਕਿਰਪਾ ਕੀਤੀ, ਸਿੱਖੀ ਨਾਲ ਦੋ ਅਸਥਾਨ ਬੜੇ ਸੰਬੰਧਿਤ ਨੇ, ਬਹੁਤ ਜ਼ਿਆਦਾ ਸੰਬੰਧਿਤ ਨੇ। ਯਾਦ ਰੱਖੋ ਜੇ ਇੱਕ ਹੈ ਅੰਮ੍ਰਿਤਸਰ, ਅੰਮ੍ਰਿਤਸਰ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮੈਂ ਸਮਝਣ ਲਈ ਕਹਿਣ ਲੱਗਾ ਇੱਕ ਸ਼ਬਦ, ਮੈਨੂੰ ਮਾਫ ਕਰਿਓ, ਉੱਦਾਂ ਤੁਸੀਂ ਜਿੰਨੇ ਮਰਜ਼ੀ ਸਤਿਕਾਰਯੋਗ ਸ਼ਬਦ ਲਾਓ ਓਨੇ ਹੀ ਥੋੜ੍ਹੇ ਨੇ। ਸਮਝਣ ਲਈ ਮੈਂ ਕਹਿਣ ਲੱਗਿਆ, ਅੰਮ੍ਰਿਤਸਰ ਵਿੱਚ ਗ੍ਰੰਥ ਦਾ ਪ੍ਰਕਾਸ਼ ਹੈ, ਅਨੰਦਪੁਰ ਸਾਹਿਬ ਦੇ ਵਿੱਚ ਪੰਥ ਦਾ ਪ੍ਰਕਾਸ਼ ਹੈ। ਦੋ ਗੱਲਾਂ ਸਾਡੇ ਨਾਲ ਬੜੀਆਂ ਗਹਿਰੀਆਂ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਣੀ ਹੈ ਤੇ ਯਾਦ ਰੱਖਿਓ ਅਨੰਦਪੁਰ ਸਾਹਿਬ ਦੇ ਵਿੱਚ ਬਾਣਾ ਹੈ। ਜਿਹੜੇ ਲੋਕ ਨਿੱਕੀ ਗੱਲ ਤੋਂ ਡਰ ਜਾਂਦੇ ਸਨ, ਕਾਲ ਦੇ ਭੈ ਥੱਲੇ ਜਿਉਂਦੇ ਸਨ, ਸਤਿਗੁਰੂ ਨੇ ਉਹਨਾਂ ਨੂੰ ਕਾਲ ਦੇ ਭੈ ਤੋਂ ਮੁਕਤ ਕਰਕੇ ਉਹਨੂੰ ਅਕਾਲ ਨਾਲ ਮੁਹੱਬਤ ਕਰਨੀ ਸਿਖਾਈ। ਤੇ ਜਿਹੜੇ ਅਕਾਲ ਨਾਲ ਮੁਹੱਬਤਾਂ ਕਰਨੀਆਂ ਸਿੱਖ ਗਏ, ਉਹਨਾਂ ਦੇ ਦਿਲਾਂ ਵਿੱਚੋਂ ਮੌਤ ਦਾ ਡਰ ਇਤਨਾ ਨਿਕਲ ਗਿਆ, ਉਹ ਖੁਦ ਕਹਿਣ ਲੱਗ ਪਏ, ਕਬੀਰ ਮੋਹੇ ਮਰਨੇ ਕਾ ਚਾਉ ਹੈ। ਜਿਨ੍ਹਾਂ ਲਈ ਮੌਤ ਬਹੁਤ ਡਰਾਵਨੀ ਸੀ, ਉਹਨਾਂ ਲਈ ਮੌਤ ਚਾਉ ਬਣ ਗਈ। ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਨੂੰ ਇੱਕ ਅਦੁੱਤੀ ਦਾਤ ਬਖਸ਼ਿਸ਼ ਕੀਤੀ। ਅੱਗੇ ਚੱਲੀਏ। ਹੁਣ ਹਰ ਧਰਮ ਦੇ ਵਿੱਚ ਇੱਕ ਨਿਯਮ ਹੈ ਵੀ ਜਦੋਂ ਤੁਸੀਂ ਆਪਣਾ ਆਪ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ ਸਮਰਪਿਤ ਕਰਨਾ ਹੈ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣਾ ਹੈ, ਇੱਕ ਪ੍ਰੋਮਿਸ, ਇੱਕ ਵਾਅਦਾ ਕਰਨਾ ਹੈ। ਹਰ ਇੱਕ ਧਰਮ ਦੇ ਵਿੱਚ ਦਾਖਲੇ ਦਾ ਕੋਈ ਨਾ ਕੋਈ ਨਿਯਮ ਹੈ। ਜਨੇਊ ਪਾਇਆ ਜਾਂਦਾ ਹੈ, ਕਿਤੇ ਸੁੰਨਤ ਕੀਤੀ ਜਾਂਦੀ ਹੈ, ਕਿਤੇ ਬਪਤਿਸਮਾ ਦਿੱਤਾ ਜਾਂਦਾ ਹੈ। ਸਿੱਖ ਧਰਮ ਦਾ ਇਹ ਨਿਯਮ ਹੈ ਭਈ ਇੱਥੇ ਗੁਰੂ ਨਾਨਕ ਸਾਹਿਬ ਨੇ ਹੀ ਬਚਨ ਬਣਾ ਦਿੱਤਾ ਸੀ ਕਿ ਜਿਹੜਾ ਸਿੱਖ ਗੁਰੂ ਨਾਲ ਆਪਣੀ ਨੇੜਤਾ ਬਣਾਉਣੀ ਚਾਹੁੰਦਾ ਹੈ, ਸਮਰਪਿਤ ਕਰਨਾ ਚਾਹੁੰਦਾ ਆਪਣਾ ਆਪਾ, ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਉਹ ਚਰਨ ਪਹੁਲ ਦਾ ਧਾਰਨੀ ਹੋਵੇ। ਉਹਦੇ ਲਈ ਬਹੁਤ ਜ਼ਰੂਰੀ। ਇੱਕ ਪਲ ਮੈਂ ਇੱਥੇ ਰੋਕਣ ਲੱਗਾ, ਲੰਮੇਰਾ ਇਤਿਹਾਸ ਹੈ, ਮੈਂ ਬਹੁਤ ਛੋਟੇ ਸ਼ਬਦਾਂ ਵਿੱਚ ਕਹਿਣਾ ਅੱਜ।
ਹੁਣ ਗੁਰੂ ਕੋਲ ਦੋ ਪੱਖ ਨੇ। ਇੱਕ ਤੇ ਹੈ, ਮੈਂ ਛੋਟੀ ਜਿਹੀ ਗੱਲ ਹੀ ਕਹਿ ਦਿਆਂ, ਜਦੋਂ ਬਾਬਾ ਲਹਿਣਾ ਜੀ ਆਏ ਨਾ ਤੇ ਗੁਰੂ ਨਾਨਕ ਸਾਹਿਬ ਜੀ ਘਾਹ ਖੁਰਚ ਰਹੇ ਸਨ। ਉਹਨਾਂ ਨੇ ਪਛਾਣਿਆ ਨਹੀਂ ਵੀ ਇਹ ਗੁਰੂ ਨਾਨਕ ਹੈ। ਉਹ ਘੋੜੇ ਤੇ ਚੜ੍ਹੇ ਹੋਏ ਪੁੱਛਦੇ ਨੇ, ਕਹਿੰਦੇ ਬਾਬਾ ਗੁਰੂ ਨਾਨਕ ਦਾ ਘਰ ਜਾਣਦਾ? ਉਹ ਬੋਲੇ, ਕਹਿੰਦੇ ਹਾਂ ਜਾਣਦਾ। ਕੀ ਗੱਲ? ਘੋੜੇ ਉੱਤੇ ਚੜ੍ਹੇ ਹੋਏ ਬਾਬਾ ਲਹਿਣਾ ਜੀ ਤੇ ਗੁਰੂ ਨਾਨਕ ਸਾਹਿਬ ਸਾਹਮਣੇ ਖਲੋਤੇ ਨੇ। ਕਹਿੰਦੇ ਕੀ ਗੱਲ? ਕਹਿੰਦੇ ਮੈਂ ਜਾਣਾ ਹੈ। ਕਹਿੰਦੇ ਜਾਣਾ ਹੈ ਜਾਂ ਪੁੱਛਣਾ ਹੈ? ਕਹਿੰਦੇ ਕੀ ਮਤਲਬ? ਕਹਿੰਦੇ ਜਿਹੜੇ ਪੁੱਛਣ ਆਉਂਦੇ ਨੇ ਮੈਂ ਦੱਸ ਉਹਨਾਂ ਨੂੰ ਵੀ ਦਿੰਦਾ। ਹੁਣ ਗੁਰੂ ਘਰ ਦੇ ਵਿੱਚ ਕੋਈ ਜੋਗੀ ਆ ਕੇ ਪੁੱਛੇ, ਕੋਈ ਸੰਨਿਆਸੀ ਪੁੱਛੇ, ਕੋਈ ਰਾਜਨੀਤਿਕ ਪੁੱਛੇ, ਕੋਈ ਕੀਰਤਨ ਵਾਲਾ ਪੁੱਛੇ, ਕੋਈ ਕਥਾ ਵਾਲਾ ਪੁੱਛੇ, ਕੋਈ ਨੌਜਵਾਨ ਬੱਚੀ ਪੁੱਛੇ, ਕੋਈ ਸੁਹਾਗਣ ਪੁੱਛੇ, ਦੁਹਾਗਣ ਪੁੱਛੇ, ਗੁਰੂ ਗ੍ਰੰਥ ਸਾਹਿਬ ਕਿਸੇ ਨੂੰ ਮਨਾ ਨਹੀਂ ਕਰਦੇ, ਹਰ ਇੱਕ ਨੂੰ ਉਪਦੇਸ਼ ਦਿੰਦੇ ਨੇ। ਕਹਿਣ ਲੱਗੇ ਜਿਹੜੇ ਪੁੱਛਦੇ ਨੇ ਮੈਂ ਦੱਸ ਸਾਰਿਆਂ ਨੂੰ ਦਿੰਦਾ, ਪਰ ਜਿਹੜਾ ਕਹਿੰਦਾ ਮੈਂ ਜਾਣਾ ਹੈ ਨਾ, ਮੈਂ ਉਹਨੂੰ ਛੱਡ ਕੇ ਆਉਣਾ ਹੈ, ਉਹਦੇ ਮੈਂ ਨਾਲ ਜਾਣਾ ਹੈ। ਉਹਨੂੰ ਇਕੱਲਾ ਰਸਤਾ ਨਹੀਂ ਦੱਸਦਾ, ਉਹਦੇ ਮੈਂ ਨਾਲ ਜਾਣਾ, ਉਹਦੀ ਮੈਂ ਜ਼ਿੰਮੇਵਾਰੀ ਲੈਣਾ। ਬਾਬਾ ਲਹਿਣਾ ਜੀ ਕਹਿਣ ਲੱਗੇ ਨਹੀਂ ਮੈਂ ਤਾਂ ਜਾਣਾ ਹੈ। ਕਹਿਣ ਲੱਗੇ ਫਿਰ ਠੀਕ ਹੈ ਚੱਲ ਮੈਂ ਛੱਡ ਕੇ ਆਉਣਾ। ਹੁਣ ਉਹਨਾਂ ਨੂੰ ਨਹੀਂ ਪਤਾ, ਉਹਨਾਂ ਲਗਾਮ ਪਕੜੀ ਅੱਗੇ ਲੈ ਗਏ। ਮੈਂ ਇਹ ਗੱਲ ਇੱਥੇ ਹੀ ਛੱਡਣ ਲੱਗਾ, ਇਸੇ ਤਰ੍ਹਾਂ ਅੱਜ ਹੈ। ਤੁਸੀਂ ਆਓ, ਤੁਹਾਨੂੰ ਕੋਈ ਰੋਕੇਗਾ ਨਹੀਂ, ਲੰਗਰ ਪ੍ਰਸ਼ਾਦਾ ਪਾਣੀ ਛਕੋ, ਆਓ ਕੜਾਹ ਪ੍ਰਸ਼ਾਦ ਮਿਲੇਗਾ, ਕੋਈ ਰੋਕੇਗਾ ਨਹੀਂ, ਬੜਾ ਪ੍ਰਬੰਧ ਹੈ। ਹੁਣ ਇੱਥੇ ਆਪਾਂ ਇਹ ਦੁਸਾਂਝ ਹੋਰਾਂ ਨੇ ਗੱਲ ਕੀਤੀ ਹੈ, ਇਹ ਥੋੜ੍ਹਾ ਗੱਲ ਕੀਤੀ ਵੀ ਇਹ ਬੰਦੇ ਅੰਮ੍ਰਿਤਧਾਰੀ ਆਇਓ, ਨਹੀਂ, ਜਿਹੜਾ ਮਰਜ਼ੀ ਆਵੇ, ਕੋਈ ਇਤਰਾਜ਼ ਨਹੀਂ, ਜਿਹੜਾ ਮਰਜ਼ੀ ਆਵੇ। ਪਰ ਗੱਲ ਅਗਲੀ ਹੈ, ਉਪਦੇਸ਼ ਤੇ ਸਾਰਿਆਂ ਨੂੰ ਮਿਲੇਗਾ, ਸਭ ਕੁਝ ਮਿਲੇਗਾ। ਜਿਹੜਾ ਕਹਿੰਦਾ ਵੀ ਮੈਨੂੰ ਸੰਸਾਰ ਤੋਂ ਨਿਰੰਕਾਰ ਤੱਕ ਦੀ ਯਾਤਰਾ ਕਰਦੇ ਆ, ਗੁਰੂ ਜੀ ਤੁਸੀਂ ਮੇਰੇ ਨਾਲ ਚੱਲੋ ਤਾਂ ਕਿ ਮੈਂ ਕਹਿ ਸਕਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਫਿਰ ਗੁਰੂ ਕਹਿਣ ਲੱਗੇ ਪੁੱਤ ਫਿਰ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਸ਼ਰਤ ਇਹ ਹੈ ਵੀ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਉਹਨੂੰ ਚਰਨ ਪਹੁਲ ਲੈਣੀ ਪਏਗੀ। ਹੁਣ ਅੱਗੇ ਚੱਲੀਏ। ਇਹ ਨੌ ਪਾਤਸ਼ਾਹੀਆਂ ਦੇ ਵਿੱਚੋਂ ਸਿਲਸਿਲਾ ਚੱਲਦਾ ਰਿਹਾ। ਜਦ ਦਸਮ ਪਾਤਸ਼ਾਹ ਦਾ ਵਕਤ ਆਇਆ, ਦਸ਼ਮੇਸ਼ ਪਿਤਾ ਨੂੰ ਪਤਾ ਸੀ ਵੀ ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰਨਾ ਹੈ, ਹੁਣ ਇਹ ਅੱਗੇ ਨਹੀਂ ਤੋਰਨਾ, ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰ ਦੇਣਾ। ਤੇ ਇਸ ਲਈ ਸਿੱਖ ਦੇ ਕੋਲ ਇੱਕ ਇਹੋ ਜਿਹਾ ਨਿਯਮ ਬਣਾ ਕੇ ਦੇਣਾ ਹੈ, ਜੇ ਤਾਂ ਕੱਲ੍ਹ ਇਹਨੇ ਅਧਿਆਤਮਕ ਗੱਲ ਪੁੱਛਣੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੇ, ਪਰ ਜੇ ਇਹਨੇ ਸਰੀਰਕ ਗੱਲ ਕਰਨੀ ਹੈ ਤਾਂ ਇਹ ਪੰਜ ਪਿਆਰੇ ਕਰਨਗੇ। ਸਰੀਰਕ ਕੰਮ ਪੰਜ ਪਿਆਰੇ ਕਰਨਗੇ, ਅਧਿਆਤਮਕ ਅਗਵਾਈ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੇਗੀ, ਉਹ ਇਹਨਾਂ ਦੇ ਕੋਲ ਹੈ। ਹੁਣ ਗੁਰੂ ਜੀ ਨੇ ਇਹ ਪੰਜ ਪਿਆਰੇ ਸਾਜਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਇਕੱਠ ਬੁਲਾਇਆ। ਉਸ ਇਕੱਠ ਦੇ ਵਿੱਚ ਮੇਰੇ ਪਾਤਸ਼ਾਹ ਨੇ ਸਿੱਖ ਦੀ ਝੋਲੀ ਵਿੱਚ ਉਹ ਦਾਤਾਂ ਪਾਈਆਂ ਜਿਹੜੀਆਂ ਇਹਦੇ ਕੋਲ ਅੱਜ ਤੱਕ ਨਹੀਂ ਸਨ। ਮੈਂ ਬਹੁਤੀਆਂ ਦੀ ਵਿਆਖਿਆ ਨਹੀਂ ਕਰ ਪਾਵਾਂਗਾ, ਸਿਰਫ ਛੋਟੀ ਜਿਹੀ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ। ਜਿਵੇਂ ਸਾਡੇ ਨਾਮਾਂ ਨਾਲ ਅੱਜ ਤਾਂ ਚਲੋ ਅਸੀਂ ਇਹ ਸ਼ਬਦ ਰਾਖਵਾਂ ਰੱਖ ਲਿਆ, ਪਰ ਪਹਿਲੇ ਸਮੇਂ 'ਚ ਸ਼ਬਦ ਰਾਖਵਾਂ ਨਹੀਂ ਸੀ ਹੁੰਦਾ, ਹਰ ਇੱਕ ਲਈ ਨਾਲ ਜੁੜਦਾ ਸੀ। ਸਾਡੇ ਅੱਗੇ ਲੱਗਦਾ ਸੀ ਭਾਈ, ਕਿਸੇ ਦਾ ਵੀ ਨਾਂ ਹੁੰਦਾ ਸੀ ਸਿੱਖ ਦਾ, ਤੇ ਪਿੱਛੇ ਲੱਗਦਾ ਸੀ ਸਿੰਘ। ਹੁਣ ਇਹ ਦੋ ਸ਼ਬਦ ਗੁਰੂ ਨੇ ਦਿੱਤੇ ਵੀ ਜਦੋਂ ਤਾਂ ਤੈਨੂੰ ਕੋਈ ਪਿਆਰ ਕਰਨਾ ਆਵੇ, ਕਿਉਂਕਿ ਭੈ ਕਾਹੂ ਕੋ ਦੇਤ ਨਹਿ, ਤੂੰ ਕਿਸੇ ਨੂੰ ਡਰ ਦੇਣਾ ਨਹੀਂ, ਫਿਰ ਤੇਰੇ ਅੱਗੇ ਲੱਗਿਆ ਸ਼ਬਦ ਭਾਈ, ਉਹ ਬੜੇ ਪਿਆਰ ਵੰਡੇ। ਪਰ ਜਦੋਂ ਕੋਈ ਚੜ੍ਹ ਕੇ ਆਵੇ, ਕੋਈ ਹੱਦ ਲੰਘੇ, ਫਿਰ ਪਿੱਛੇ ਲੱਗਿਆ ਹੋਇਆ ਸਿੰਘ, ਤੇਰੀ ਗਰਜ ਸ਼ੇਰ ਵਰਗੀ ਹੋਵੇ। ਫਿਰ ਪੰਕਤੀ ਦਾ ਦੂਜਾ ਹਿੱਸਾ, ਨਹਿ ਭੈ ਮਾਨਤ ਆਨ। ਅਨੰਦਪੁਰ ਸਾਹਿਬ ਦੀ ਧਰਤੀ ਨੇ ਸਾਨੂੰ ਪਿਆਰਿਆਂ ਦੇ ਖਿਤਾਬ ਦਿੱਤੇ। ਪਿਆਰਿਆਂ ਦੇ ਖਿਤਾਬ ਗੁਰੂ ਨੇ ਨਾ ਪਿਆਰਾ ਸ਼ਬਦ ਮਾਂ ਨਾਲ ਲਾਇਆ, ਨਾ ਪਿਓ ਨਾਲ ਲਾਇਆ, ਨਾ ਆਪਣੇ ਪੁੱਤਰਾਂ ਨਾਲ ਲਾਇਆ, ਨਾ ਕਿਸੇ ਹੋਰ ਨਾਲ ਲਾਇਆ। ਪਿਆਰਾ ਸ਼ਬਦ ਗੁਰੂ ਨੇ ਹਮੇਸ਼ਾ ਸਿੱਖ ਨਾਲ ਲਾਇਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਨੇ ਉਹ ਖਿਤਾਬ ਦਿੱਤੇ ਜਿਹੜੇ ਪੰਜ ਪਿਆਰੇ, ਉਹ ਕਦੇ ਟੁੱਟਣਾ ਨਹੀਂ ਹੈ ਖਿਤਾਬ। ਅੱਜ ਵੀ ਤੁਸੀਂ ਕੜਾਹ ਪ੍ਰਸ਼ਾਦ ਵਰਤਾਉਂਦੇ ਹੋ ਤੇ ਭਾਈ ਦਇਆ ਸਿੰਘ ਦਾ ਨਾਂ ਲੈਂਦੇ ਆ, ਉਹ ਪੰਜ ਪਿਆਰਿਆਂ ਵਿੱਚੋਂ ਤੇ ਉਹਦੇ ਨਾਲੋਂ ਪਿਆਰਾ ਸ਼ਬਦ ਤੋੜ ਨਹੀਂ ਕਦੇ ਸਕਦੇ। ਪਿਆਰਾ ਸ਼ਬਦ ਸਾਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਿਲਿਆ। ਪੰਜ ਕਕਾਰ ਵੱਖੋ ਵੱਖਰੇ ਰੂਪ ਵਿੱਚ ਸਨ ਭਾਵੇਂ, ਪਰ ਪੰਜ ਕਕਾਰ ਪ੍ਰਮੁੱਖ ਤੌਰ ਤੇ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੇ। ਫਤਿਹ ਦੀ ਦਾਤ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ, ਖੰਡੇ ਬਾਟੇ ਦਾ ਜਨਮ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਤੇ ਸਾਡੇ ਜੀਵਨ ਵਿੱਚ ਇਹ ਇੱਕ ਸਾਂਝ ਗੁਰੂ ਅਤੇ ਚੇਲੇ ਦਾ ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਪੰਜਾਂ ਦਾ ਸਿਲਸਿਲਾ ਜਿਹੜਾ ਚੱਲਿਆ ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਪੰਜ ਕਕਾਰਾਂ ਦੀ ਵਰਦੀ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ। ਬੜੀਆਂ ਦਾਤਾਂ ਨੇ ਐਸੀਆਂ ਜਿਹੜੀਆਂ ਅਨੰਦਪੁਰ ਸਾਹਿਬ ਤੋਂ ਮਿਲੀਆਂ, ਔਰ ਇੱਕ ਇੱਕ ਦਾਤ ਬੜੀ ਕੀਮਤੀ ਸੀ।
ਮੈਂ ਹੁਣ ਜ਼ਿਆਦਾ ਉਧਰਲੇ ਪਾਸੇ ਨਹੀਂ ਜਾ ਸਕਾਂਗਾ, ਕਿਸੇ ਵੇਲੇ ਵਕਤ ਮਿਲਿਆ ਤੁਹਾਡੇ ਨਾਲ ਸਾਂਝ ਪਾਵਾਂਗਾ ਵੀ ਬਾਟੇ ਦਾ ਅਰਥ ਕੀ ਹੈ, ਖੰਡੇ ਦਾ ਅਰਥ ਕੀ ਹੈ, ਵਿੱਚ ਪਾਏ ਪਤਾਸਿਆਂ ਦਾ ਅਰਥ ਕੀ ਹੈ, ਜਲ ਦਾ ਅਰਥ ਕੀ ਹੈ ਤੇ ਬਾਣੀਆਂ ਦਾ ਅਰਥ ਕੀ ਹੈ। ਇਹ ਕਿਸੇ ਵੇਲੇ ਫਿਰ ਸਹੀ, ਅੱਜ ਨਹੀਂ। ਮੈਂ ਦੂਜਾ ਪੱਖ ਸਾਂਝਾ ਕਰਨਾ ਚਾਹੁੰਦਾ। ਆਪਾਂ ਇੱਕ ਝਲਕ ਦੇਖਣ ਦੀ ਕੋਸ਼ਿਸ਼ ਕਰੀਏ ਵੀ ਖੰਡੇ ਬਾਟੇ ਦੀ ਪੌਲ ਨੇ ਬਹਾਦਰੀ ਭਾਵੇਂ ਪਹਿਲਾਂ ਵੀ ਸੀ ਸਿੱਖਾਂ 'ਚ, ਇਸ ਗੱਲ 'ਚ ਕੋਈ ਗੱਲ ਦੋ ਰਾਵਾਂ ਨਹੀਂ, ਛੇਵੇਂ ਪਾਤਸ਼ਾਹ ਤੋਂ ਜੰਗ ਲੜਦੇ ਆ ਰਹੇ ਹਾਂ, ਪਰ ਇੱਕ ਕੈਸੀ ਗੁਲਾਮੀ ਉਤਾਰ ਦਿੱਤੀ। ਦੇਖੋ ਕਦੇ ਚੌਦਾਂ ਸਾਲਾਂ ਦਾ ਇੱਕ ਰਾਜਪੂਤਾਂ ਦਾ ਲੜਕਾ, ਜਿਨ੍ਹਾਂ ਦੇ ਘਰ ਵਿੱਚ ਇਹ ਕਹਾਣੀ ਰੋਜ਼ ਵਾਪਰਦੀ ਹੈ, ਕੋਈ ਨਵੀਂ ਨਹੀਂ ਸੀ। ਕਈ ਵਾਰੀ ਸ਼ਿਕਾਰ ਕਰਨ ਜਾਣਾ, ਸ਼ਿਕਾਰ ਕਰਕੇ ਲਿਆਂਦੇ ਹੋਏ ਉਹਨਾਂ ਜਾਨਵਰਾਂ ਨੂੰ ਘਰੇ ਜਿਵੇਂ ਜਿਵੇਂ ਉਹਨਾਂ ਦੀ ਮਰਿਆਦਾ ਸੀ ਬਣਾ ਕੇ ਰੋਜ਼ ਉਹਨਾਂ ਨੇ ਛਕਣਾ, ਇਹ ਉਹਨਾਂ ਦਾ ਕੰਮ ਸੀ, ਉਹਲੇ ਕੋਈ ਨਵੀਂ ਗੱਲ ਨਹੀਂ ਸੀ। ਪਰ ਉਹ ਚੌਦਾਂ ਸਾਲਾਂ ਦਾ ਲੜਕਾ ਇੱਕ ਦਿਨ ਉਹਨੇ ਮਿਰਗਣੀ ਦਾ ਸ਼ਿਕਾਰ ਕੀਤਾ। ਪੇਟ ਵਿੱਚੋਂ ਤੜਫਦੇ ਬੱਚਿਆਂ ਦੀ ਮੌਤ ਦੇਖ ਕੇ ਮਨ ਇਤਨਾ ਕੁਰਲਾ ਉੱਠਿਆ, ਕੇਵਲ ਤੀਰ ਕਮਾਨ ਹੀ ਨਹੀਂ ਛੱਡਿਆ, ਘਰ ਵੀ ਛੱਡ ਦਿੱਤਾ। ਕੇਵਲ ਘਰ ਵੀ ਨਹੀਂ ਛੱਡਿਆ, ਮਾਂ-ਬਾਪ ਵੀ ਛੱਡ ਦਿੱਤੇ, ਸਭ ਕੁਝ ਨੂੰ ਛੱਡ ਕੇ ਪਹਿਲਾਂ ਜਾਨਕੀ ਦਾਸ, ਫਿਰ ਰਾਮ ਜੀ ਦਾਸ, ਫਿਰ ਔਘੜਨਾਥ, ਤਿੰਨ ਗੁਰੂ ਧਾਰਨ ਕੀਤੇ। ਚੌਵੀ ਸਾਲ ਜ਼ਿੰਦਗੀ ਦੇ ਲੰਘ ਗਏ, ਮਾਲਾ ਫੇਰਦੇ ਆਂ, ਡੇਰਿਆਂ 'ਚ ਫਿਰਦੇ ਆਂ। ਚੌਵੀਆਂ ਸਾਲਾਂ ਮਗਰੋਂ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਇੱਕ ਵਾਰੀ ਜੁੜਿਆ ਨਾਲ ਤੇ ਭੁੱਲ ਗਿਆ ਸਭ ਕੁਝ, ਗੁਰੂ ਦਾ ਸਿੱਖ ਬਣ ਗਿਆ। ਮੈਂ ਸੰਖੇਪ ਵਿੱਚ ਬੇਨਤੀ ਕਰ ਰਿਹਾ, ਗੁਰੂ ਕਾ ਸਿੱਖ ਬਣ ਕੇ ਤਰਥੱਲੀ ਮਚਾਈ। ਤੁਸੀਂ ਦੇਖੋ ਕਦੇ ਇਸ ਗੱਲ ਨੂੰ, ਵਕਤ ਮਿਲਿਆ ਨਾ ਕਿਤੇ, ਸਮਾਣਾ, ਠਸਕਾ, ਘੁੜਾਮ, ਇਹ ਪੰਜਾਬ ਦੇ ਪਿੰਡ ਨੇ। ਇਹਦੇ ਲਾਗੇ ਇੱਕ ਥਨੇਸਰ ਹੈ, ਥਨੇਸਰ। ਬਾਬਾ ਬੰਦਾ ਸਿੰਘ ਬਹਾਦਰ ਨੇ ਥਨੇਸਰ ਦੀ ਧਰਤੀ ਦੇ ਉੱਤੇ ਇੱਕ ਪਿੱਲਰ ਲਾ ਦਿੱਤਾ ਸੀ। ਉਸ ਵੇਲੇ ਲੱਕੜ ਦੀ ਲਾਇਆ ਸੀ ਉਹਨੇ, ਅੱਜ ਉਹ ਨਹੀਂ ਕੌਮ ਸਾਂਭ ਸਕੀ। ਉਸ ਪਿੱਲਰ ਦੇ ਉੱਤੇ ਲਿਖ ਕੇ ਲਾ ਦਿੱਤਾ ਸੀ ਵੀ ਇਹ ਦਿੱਲੀ ਦੇ ਬਾਦਸ਼ਾਹ, ਤੇਰੀ ਹਕੂਮਤ ਇੱਥੋਂ ਤੱਕ ਹੈ, ਅੱਗੇ ਨਹੀਂ ਹੈ। ਥਨੇਸਰ ਤੋਂ ਅੱਗੇ ਪੰਜਾਬ ਵਾਲੇ ਪਾਸੇ ਨੂੰ ਉਹਨੇ ਪਿੱਲਰ ਬਣਾ ਕੇ ਲਾ ਦਿੱਤਾ ਸੀ, ਉੱਤੇ ਲਿਖ ਦਿੱਤਾ ਸੀ ਭਈ ਇਸ ਤੋਂ ਅੱਗੇ ਤੇਰੀ ਹਕੂਮਤ ਨਹੀਂ ਹੈ। ਉਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨੂੰ ਪਕੜ ਕੇ ਲੈ ਗਏ, ਅੱਠ ਸਾਲਾਂ ਦਾ ਜੀਵਨ ਹੈ ਸਿਰਫ ਉਹਦਾ ਗੁਰੂ ਨਾਲ ਸਾਂਝਾ। ਜਦੋਂ ਪਕੜ ਕੇ ਲੈ ਕੇ ਚਲੇ ਗਏ ਤੇ ਇੱਕ ਬੇਨਤੀ ਕਰਾਂ, ਮਾਫ ਕਰਿਓ, ਸਾਡੀ ਕੌਮ ਹਜੇ ਕਈ ਪੱਖਾਂ ਤੋਂ ਅਵੇਸਲੀ ਹੈ, ਬਹੁਤ ਅਵੇਸਲੀ ਹੈ। ਭਾਈ ਮਨੀ ਸਿੰਘ, ਉਹਨਾਂ ਦੇ ਪਰਿਵਾਰ ਦੇ ਕਿੰਨੇ ਸ਼ਹੀਦ ਨੇ, ਔਰ ਆਪਣੇ ਦਿਮਾਗ 'ਚ ਸੋਚ ਕੇ ਦੇਖੋ ਵੀ ਤੁਸੀਂ ਕਿਤੇ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ ਤੇ ਸੁਣਿਆ? ਜਿਸ ਬੰਦੇ ਦੇ ਪਰਿਵਾਰ ਵਿੱਚੋਂ ਸੈਂਕੜੇ, ਅੱਗੇ ਅੱਗੇ ਕੜੀਆਂ ਜੋੜ ਲਈਏ ਤੇ ਕਿੰਨਾ ਕੁਛ ਨਿਕਲਦਾ ਹੈ, ਜਿਹਨੇ ਲਮੇਰਾ ਸਮਾਂ ਕੌਮ ਦੀ ਅਗਵਾਈ ਕੀਤੀ, ਤੇ ਉਸ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ ਤੇ ਸੁਣਿਆ ਤੁਸੀਂ? ਭਾਈ ਬਚਿੱਤਰ ਸਿੰਘ ਦਾ ਗੁਰਦੁਆਰਾ ਸੁਣਿਆ ਤੁਸੀਂ? ਹਾਂ, ਛੋਟਾ ਮੋਟਾ ਜਿਹੜਾ ਦੂਜੇ ਧਰਮਾਂ ਨਾਲ ਸੰਬੰਧਿਤ ਉਹਨਾਂ ਬਣਾ ਲਿਆ, ਗੱਲ ਵੱਖਰੀ ਹੈ। ਭਾਈ ਉਦੈ ਸਿੰਘ ਦਾ ਗੁਰਦੁਆਰਾ ਸੁਣਿਆ? ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਦਾਨ ਸਿੰਘ, ਭਾਈ ਮਾਨ ਸਿੰਘ, ਇੱਥੋਂ ਤੱਕ ਭਾਈ ਦਿਆਲਾ ਭਾਈ ਮਨੀ ਸਿੰਘ ਦਾ ਭਰਾ ਹੈ, ਸਕਾ ਸਕਾ ਭਰਾ ਹੈ ਭਾਈ ਦਿਆਲਾ, ਜਿਹੜਾ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦਿੰਦਾ ਦੇਗ ਵਿੱਚ ਉਬਲ ਕੇ। ਇਹ ਭਾਈ ਮਨੀ ਸਿੰਘ ਦਾ ਸਕਾ ਭਰਾ ਹੈ। ਸੁਣਿਆ ਕਦੇ ਗੁਰਦੁਆਰਾ ਤੁਸੀਂ? ਇਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਅਸੀਂ ਕੀਤਾ। ਮੈਨੂੰ ਆਸ ਹੈ ਵੀ ਸ਼ਾਇਦ ਕੋਈ ਗਿਆ ਹੋਵੇ ਮਹਿਰੌਲੀ, ਕੁਤਬ ਮੀਨਾਰ ਦੇ ਲਾਗੇ ਬਖਤਿਆਰ ਕਾਕੀ ਸ਼ੇਖ ਫਰੀਦ ਦਾ ਉਸਤਾਦ, ਉਹਦੀ ਜਗ੍ਹਾ ਬਣੀ ਹੋਈ ਬੜੀ ਵੱਡੀ ਕੁਤਬ ਮੀਨਾਰ ਦੇ ਲਾਗੇ। ਜਦੋਂ ਦਿੱਲੀ ਉਤਰੋ ਤੇ ਕਦੇ ਨਾ ਕਦੇ ਦੇਖ ਕੇ ਜਾਇਓ, ਉੱਥੇ ਮਹਿਰੌਲੀ ਹੈ। ਇਹ ਮਹਿਰੌਲੀ ਦੇ ਵਿੱਚ ਬਹਾਦਰ ਸ਼ਾਹ ਦਾ ਬੰਗਲਾ ਸੀ, ਉਹਦੀ ਰਿਹਾਇਸ਼ ਸੀ। ਉਹਦੇ ਸਾਹਮਣੇ ਬੂਹੇ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਸੀ। ਜਿਹੜਾ ਚਾਂਦਨੀ ਚੌਂਕ ਹੈ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘ ਸ਼ਹੀਦ ਕੀਤੇ ਗਏ ਸੀ। ਮੈਂ ਗੱਲ ਨੇੜੇ ਕਰ ਦਿਆਂ ਬਿਲਕੁਲ। ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕਰਨ ਲੱਗੇ ਤੇ ਉਹਨੂੰ ਫਰੁਖਸ਼ੀਅਰ ਪੁੱਛਦਾ, ਉਸ ਵਕਤ ਦਾ ਹਾਕਮ, ਕਹਿਣ ਲੱਗਿਆ ਵੀ ਮੈਨੂੰ ਤੇਰੇ ਬਾਰੇ ਚ ਬੜਾ ਕੁਝ ਦੱਸਿਆ, ਤੇਰਾ ਪਿਛੋਕੜ ਮੈਨੂੰ ਪਤਾ ਲੱਗਿਆ, ਤੂੰ ਕਈ ਵਾਰੀ ਥਿੜਕਿਆ, ਕਈ ਵਾਰੀ ਗੁਰੂ ਬਦਲੇ, ਜਾਨਕੀ ਦਾਸ, ਰਾਮ ਜੀ ਦਾਸ, ਔਘੜਨਾਥ, ਤੇ ਮੁੜ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਬਣਾ ਲਿਆ।
ਮੈਂ ਤੈਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਛੱਡ ਇਹਨਾਂ ਕੰਮਾਂ ਨੂੰ, ਤੂੰ ਵਧੀਆ ਡੇਰੇਦਾਰ ਬੰਦਾ, ਤੂੰ ਤਾਂ ਬਹੁਤ ਤੇਰੀ ਮਾਣ ਪ੍ਰਤਿਸ਼ਠਾ ਵਡਿਆਈ, ਜਾਂ ਮੁੜ ਡੇਰਾ ਬਣਾ, ਛੱਡ ਇਹਨਾਂ ਕੰਮਾਂ ਨੂੰ। ਤੂੰ ਮਿਰਗਣੀ ਦੇ ਬੱਚਿਆਂ ਨੂੰ ਦੇਖ ਕੇ ਡਰ ਗਿਆ ਸੀ ਨਾ, ਤੇ ਮੈਨੂੰ ਲੱਗਦਾ ਵੀ ਜੋ ਕਹਿਰ ਅਸੀਂ ਤੇਰੇ ਤੇ ਢਾਉਣਾ ਤੂੰ ਦੇਖ ਨਹੀਂ ਸਕਣਾ, ਫਿਰ ਤੂੰ ਬਦਲੇਗਾ ਇੰਨਾ ਨੁਕਸਾਨ ਕਰਵਾ ਕੇ, ਪਹਿਲਾਂ ਹੀ ਬਦਲ ਜਾ, ਮੈਂ ਤੈਨੂੰ ਵਕਤ ਦਿੰਦਾ। ਬਾਬਾ ਬੰਦਾ ਸਿੰਘ ਬਹਾਦਰ ਖੁਸ਼ ਹੋ ਕੇ ਕਹਿਣ ਲੱਗੇ, ਕਹਿੰਦੇ ਇਹ ਤਾਂ ਸੁਣ ਲਿਆ ਤੂੰ ਵੀ ਮਿਰਗਣੀ ਦੇ ਬੱਚੇ ਦੇਖ ਕੇ ਮੇਰੀ ਹਾਲਤ ਬੜੀ ਬਦਲ ਗਈ ਸੀ, ਮੈਂ ਘਰ ਛੱਡ ਕੇ ਆ ਗਿਆ। ਸੁਣਿਆ ਤੂੰ ਬਿਲਕੁਲ ਠੀਕ ਸੁਣਿਆ, ਪਰ ਤੂੰ ਫਿਰ ਦੂਜਾ ਪੱਖ ਨਹੀਂ ਸੁਣਿਆ। ਉਹ ਕਹਿੰਦੇ ਉਹ ਕੀ? ਕਹਿੰਦੇ ਦੂਜਾ ਪੱਖ ਇਹ ਆ ਵੀ ਜਿਹਨੂੰ ਚਮਕੌਰ ਦੀ ਗੜ੍ਹੀ ਵਿੱਚ ਜਾਂ ਸਰਹੰਦ ਦੀਆਂ ਦੀਵਾਰਾਂ 'ਚ ਚੁਣ ਕੇ ਸ਼ਹੀਦ ਕੀਤਾ ਗਿਆ ਨਾ, ਉਹਨਾਂ ਬੱਚਿਆਂ ਨੇ ਵੀ ਮੇਰੀ ਜ਼ਿੰਦਗੀ ਬਦਲਾ ਦਿੱਤੀ। ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਸ਼ਹਾਦਤ ਸੁਣੀ ਹੈ, ਚੌਵੀ ਸਾਲ ਜਿਸ ਹੱਥਾਂ ਨੇ ਮਾਲਾ ਫੇਰੀ ਉਹ ਛੱਡ ਦਿੱਤੀਆਂ ਮੈਂ। ਉਹਨਾਂ ਸਾਹਿਬਜ਼ਾਦਿਆਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹ ਵੀ ਬੱਚੇ ਹੀ ਨੇ, ਸੱਤ ਸਾਲ ਤੇ ਨੌ ਸਾਲ ਦੇ। ਹਾਂ, ਫਰਕ ਜ਼ਰੂਰ ਹੈ, ਫਰਕ ਜ਼ਰੂਰ, ਫਰਕ ਇਹ ਹੈ ਵੀ ਮਿਰਗਣੀ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ, ਪਰ ਫਰਕ ਸਿਰਫ ਇੰਨਾ, ਮਿਰਗਣੀ ਦੇ ਬੱਚੇ ਇਕੱਲੇ ਮਰ ਗਏ ਸਨ, ਪਰ ਸਾਹਿਬਜ਼ਾਦੇ ਅਡੋਲ ਰਹਿ ਕੇ ਆਪਣੀ ਕੌਮ ਦਾ ਨੀਂਹ ਪੱਥਰ ਰੱਖ ਗਏ ਨੇ। ਉਸ ਨੀਂਹ ਪੱਥਰ ਦੇ ਉੱਤੇ ਮੈਂ ਖਾਲਸਾ ਰਾਜ ਦੀ ਉਸਾਰੀ ਕਰਨੀ ਹੈ। ਹੁਣ ਚੇਤਾ ਰੱਖਿਓ ਜੇ, ਹੁਣ ਮੈਂ ਜੇ ਮੈਂ ਉਹ ਸਾਹਿਬਜ਼ਾਦੇ ਨਹੀਂ ਨਾ ਡੋਲੇ, ਮੈਂ ਡੋਲਾਂਗਾ ਨਹੀਂ। ਕਹਿਣ ਲੱਗੇ ਮੈਂ ਤੈਨੂੰ ਫਿਰ ਦੱਸਣਾ ਚਾਹੁੰਦਾ, ਦੱਸੋ। ਕਹਿਣ ਲੱਗੇ ਗੱਲ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਨਹੀਂ, ਅੱਜ ਅੱਜ ਤੇਰੇ ਖੁਦ ਦੇ ਪੁੱਤ ਦੀ ਹੈ, ਤੇਰੇ ਖੁਦ ਦੇ ਪੁੱਤ ਦੀ ਹੈ। ਕਹਿੰਦੇ ਕੋਈ ਗੱਲ ਨਹੀਂ, ਉਹ ਸਿਖਾ ਗਿਆ ਮੈਨੂੰ, ਸਿਖਾ ਗਿਆ ਮੈਨੂੰ ਪੁੱਤਰਾਂ ਨਾਲ ਕਿਵੇਂ ਵਰਤਣਾ। ਫਰੁੱਖਸੀਅਰ ਹੈਰਾਨ ਹੋਇਆ, ਕਹਿੰਦੇ ਮੰਨਣ ਵਾਲਾ ਬੰਦਾ ਨਹੀਂ ਹੈ, ਇਵੇਂ ਕਰਨਾ ਇੱਕ ਵਾਰੀ ਨੂੰ ਦਿਖਾਉਣੇ ਉਦਾਹਰਨ, ਫਿਰ ਪਛਤਾਏਗਾ। ਹੁਣ ਇੱਕ ਪਾਸੇ ਉਹਦੀ ਘਰਵਾਲੀ ਬੈਠੀ ਹੈ, ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਬੈਠਾ, ਜਕੜਿਆ ਹੋਇਆ ਹੱਥਾਂ ਪੈਰਾਂ ਤੋਂ, ਵਿੱਚ ਵਿੱਚ ਘਰ ਉਹਦੇ ਬੱਚੇ ਨੂੰ ਲਿਆਂਦਾ, ਚੌਂ ਸਾਲਾਂ ਦਾ ਬੱਚਾ ਅਜੈ ਸਿੰਘ। ਬੱਚੇ ਦੇ ਕੇਸ ਲੰਮੇ ਸਨ, ਕੇਸਾਂ ਨੂੰ ਹੱਥਾਂ ਨੂੰ ਪਾ ਕੇ ਜੂੜੇ ਨੂੰ ਆਪਣੇ ਹੱਥ ਦੁਆਲੇ ਲਪੇਟ ਕੇ ਤੇ ਦੂਜੇ ਹੱਥ ਨਾਲ ਉਹਦੀਆਂ ਬਾਹਾਂ ਪਕੜ ਕੇ ਉੱਤੇ ਨੂੰ ਖਿੱਚ ਲਈਆਂ।
ਦੂਜਾ ਬੰਦਾ ਆਇਆ, ਉਹਨੇ ਦੋਵੇਂ ਲੱਤਾਂ ਪਕੜ ਕੇ ਖਿੱਚ ਲਈਆਂ ਪਿੱਛੇ ਨੂੰ। ਹੁਣ ਬੱਚੇ ਦਾ ਸਰੀਰ ਉੱਤੋਂ ਵੀ ਖਿੱਚਿਆ ਹੋਇਆ, ਥੱਲੇ ਵੀ ਖਿੱਚਿਆ ਹੋਇਆ। ਉਹਦੇ ਸਰੀਰ ਤੇ ਪਾਇਆ ਕੱਪੜਾ ਪਾੜ ਦਿੱਤਾ। ਹੱਥ ਵਿੱਚ ਲੈ ਕੇ ਖੰਜਰ ਬੇਦਰਦੀ ਨੇ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦੇ ਛਾਤੀ ਵਿੱਚ ਖੰਜਰ ਖੋਭ ਕੇ ਤੇ ਚੰਗੀ ਤਰ੍ਹਾਂ ਉਹਨੂੰ ਵਿੱਚ ਘੁਮਾ ਕੇ ਖੰਜਰ ਨੂੰ ਪਾਸੇ ਰੱਖ ਦਿੱਤਾ। ਦੋਵੇਂ ਹੱਥ ਪਾ ਕੇ ਕਾੜ ਕਾੜ ਕਰਕੇ ਹੱਡੀਆਂ ਤੋੜ ਦਿੱਤੀਆਂ। ਹੱਡੀਆਂ ਦੇ ਥੱਲੇ ਤੜਫਦਾ ਹੋਇਆ ਦਿਲ ਉਹ ਕੱਢਿਆ, ਆਂਦਰਾਂ ਟੁੱਟਦੀਆਂ ਨਹੀਂ, ਉੱਤੇ ਪੈਰ ਰੱਖ ਲਿਆ। ਪੈਰ ਰੱਖ ਕੇ ਆਂਦਰਾਂ ਨੂੰ ਤੋੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਉਹਦਾ ਆਪਣਾ ਸਾਰਾ ਦਾੜਾ ਭਰ ਗਿਆ ਜੇ ਆਪਣੇ ਪੁੱਤ ਦੇ ਖੂਨ ਨਾਲ। ਅੱਜ ਉਹ ਦੇਖ ਕੇ ਹੈਰਾਨ ਹੋ ਗਿਆ। ਮੈਂ ਇੱਕ ਬੇਨਤੀ ਕਰਾਂ, ਸਿੱਖੀ ਖਾਲਸਾ ਬਿਲਕੁਲ ਵੱਖਰਾ। ਮੇਰੇ ਕੋਲ ਇੰਨਾ ਵਕਤ ਨਹੀਂ ਹੁੰਦਾ, ਮੇਰੇ ਤੋਂ ਬਾਅਦ ਬਹੁਤ ਪਿਆਰੇ ਪਿਆਰੇ ਬੁਲਾਰੇ ਹੁੰਦੇ ਨੇ, ਮੈਂ ਵਕਤ ਉਹਨਾਂ ਦਾ ਲੈਣਾ ਵੀ ਨਹੀਂ ਚਾਹੁੰਦਾ, ਗਿਆਨੀ ਸਰੂਪ ਸਿੰਘ ਜੀ ਹੋਰਾਂ ਦਾ। ਪਰ ਮੈਂ ਬੇਨਤੀ ਕਰਾਂ, ਸਾਡੀ ਸਾਰੀ ਦਾਸਤਾਂ ਵੱਖਰੀ ਹੈ, ਸਾਡੀਆਂ ਭੇਟਾਵਾਂ ਨੇ ਤਨ ਮਨ ਅਰਪੋ ਪੂਜ ਚੜਾਵੋ ਗੁਰ ਪ੍ਰਸਾਦ ਨਿਰੰਜਨ ਪਾਵੋ। ਸਾਡੇ ਹਾਰ ਬਾਜ਼ਾਰਾਂ 'ਚ ਵਿਕਣ ਵਾਲੇ ਨਹੀਂ, ਸਾਡੇ ਹਾਰ ਮੀਨ ਮੰਨੂ ਦੀ ਜੇਲ੍ਹ ਵਿੱਚੋਂ ਮਿਲਦੇ ਨੇ, ਜਿੱਥੇ ਬੀਬੀਆਂ ਗਲਾਂ 'ਚ ਆਪਣੇ ਪੁੱਤਾਂ ਦੇ ਹਾਰ ਪਵਾ ਕੇ ਗੁਰੂ ਦੇ ਜੈਕਾਰੇ ਛੱਡਦੀਆਂ ਨੇ। ਅੱਜ ਵੀ ਅੱਜ ਵੀ ਇੱਕ ਇਹ ਅਦੁੱਤੀ ਤੋਹਫਾ ਹੈ, ਜਦੋਂ ਉਹਦਾ ਕਲੇਜਾ ਮੂੰਹ ਵਿੱਚ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਰਾ ਚਿਹਰਾ ਲਹੂ ਨਾਲ ਭਰ ਗਿਆ ਤੇ ਉਹਨੇ ਗੱਜ ਕੇ ਜੈਕਾਰਾ ਲਾਇਆ। ਜ਼ਾਲਮ ਹੈਰਾਨ ਹੋਇਆ, ਕਹਿੰਦਾ ਮੈਂ ਸੋਚਿਆ ਸੀ ਤੂੰ ਡਰ ਜਾਏਗਾ ਆਪਣੇ ਪੁੱਤ ਦਾ ਕਲੇਜਾ ਦੇਖ ਕੇ, ਤੂੰ ਜੈਕਾਰੇ ਲਾਉਣਾ। ਕਹਿੰਦਾ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰ ਕਰਨਾ ਚਾਹੁੰਦਾ। ਕਿਸ ਗੱਲ ਦਾ? ਕਹਿਣ ਲੱਗੇ, ਉਹ ਪਾਤਸ਼ਾਹ, ਜਦੋਂ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ ਨਾ, ਉਦੋਂ ਸਾਰਾ ਪਰਿਵਾਰ ਇਕੱਠਾ ਨਹੀਂ ਸੀ। ਵੱਡੇ ਪੁੱਤ ਸ਼ਹੀਦ ਹੋਏ ਉਦੋਂ ਮਾਂ ਕੋਲ ਨਹੀਂ ਹੈ, ਦਾਦੀ ਕੋਲ ਨਹੀਂ ਹੈ। ਛੋਟੇ ਪੁੱਤ ਸ਼ਹੀਦ ਹੋਏ, ਦਾਦੀ ਕੋਲ ਹੈ, ਪਰ ਨਾ ਕੋਲ ਮਾਂ ਹੈ ਨਾ ਕੋਲ ਬਾਪ ਹੈ। ਤੇਰਾ ਪਰਿਵਾਰ ਸ਼ਹੀਦ ਹੋਇਆ ਉਦੋਂ ਸਾਰਾ ਪਰਿਵਾਰ ਨਹੀਂ ਸੀ ਇਕੱਠਾ। ਮੈਂ ਕਿੱਡਾ ਸੁਭਾਗਾ ਜਦੋਂ ਅੱਜ ਮੇਰਾ ਪੁੱਤ ਸ਼ਹੀਦ ਹੋਇਆ ਤੇ ਮੇਰਾ ਪਰਿਵਾਰ ਇਕੱਠਾ। ਇਹਦੀ ਮਾਂ ਨੇ ਵੀ ਦੇਖਿਆ ਸ਼ਹੀਦ ਹੁੰਦਾ, ਇਹਦੇ ਬਾਪ ਨੇ ਵੀ ਦੇਖਿਆ ਸ਼ਹੀਦ ਹੁੰਦਾ। ਇਹ ਤਾਂ ਸੋਚਦੇ ਸਨ ਬਾਪ ਡੋਲ ਜਾਏਗਾ, ਪਰ ਮੈਂ ਸ਼ੁਕਰ ਕਰਨਾ ਗੁਰੂ ਗੋਬਿੰਦ ਸਿੰਘਾ, ਤੂੰ ਬਾਪ ਨੂੰ ਕੀ ਡੋਲਣ ਦੇਣਾ ਸੀ, ਤੂੰ ਤਾਂ ਮਾਂ ਨੂੰ ਵੀ ਨਾ ਡੋਲਣ ਦਿੱਤਾ।
ਬੋਲੇ ਸੋ ਨਿਹਾਲ।
ਤੂੰ ਮਾਂ ਨੂੰ ਵੀ ਨਹੀਂ ਡੋਲਣ ਦਿੱਤਾ। ਅੱਜ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ ਹੈ। ਅੰਮ੍ਰਿਤ ਛਕਣ ਦਾ ਅਰਥ, ਖੰਡੇ ਬਾਟੇ ਦੀ ਪਹੁਲ ਲੈਣ ਦਾ ਅਰਥ, ਮੈਂ ਆਪਣਾ ਆਪ ਗੁਰੂ ਗੋਬਿੰਦ ਸਿੰਘ ਨੂੰ ਪਕੜਾਉਣ ਲੱਗਾ। ਸਤਿਗੁਰੂ, ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਦੇ ਰਾਹ ਵਿੱਚ ਬੜੀਆਂ ਮੁਸੀਬਤਾਂ ਨੇ, ਪਰ ਮੈਂ ਸੁਣਿਆ ਵਿਖੜੇ ਦਾਮ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਮੇਰਾ ਸਤਿਗੁਰੂ ਵਿਖੜੇ ਦਾਮ ਲੰਘਾ ਦਿੰਦਾ। ਤੇ ਕਿਰਪਾ ਕਰੋ, ਮੈਂ ਜ਼ਿੰਦਗੀ ਦੇ ਰਾਹਾਂ ਤੇ ਤੁਹਾਡਾ ਸਾਥ ਚਾਹੁੰਦਾ। ਸੱਚ ਕਰਕੇ ਜਾਣਿਓ, ਜਿਸ ਦਿਨ ਕੋਈ ਗੁਰੂ ਲਈ ਆਪਣਾ ਆਪਾ ਭੇਟਾ ਕਰ ਦਿੰਦਾ, ਗੁਰੂ ਸਿੱਖ ਲਈ ਸਰਬੰਸ ਵਾਰਨ ਲਈ ਤਿਆਰ ਹੋ ਜਾਂਦਾ। ਆਓ ਪਿਆਰਿਓ, ਗੁਰੂ ਦੇ ਦੱਸੇ ਰਾਹ ਤੇ ਤੁਰੀਏ। ਦੋ ਤਰੀਕ ਨੂੰ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਚਰਨਾਂ ਵਿੱਚ ਆਪਣਾ ਜੀਵਨ ਸਮਰਪਿਤ ਕਰੀਏ ਤਾਂ ਕਿ ਗੁਰੂ ਦੀਆਂ ਖੁਸ਼ੀਆਂ ਲੈ ਸਕੀਏ। ਕੱਲ੍ਹ ਰੋਜ਼ ਤੇ ਪਰਸੋਂ ਰੋਜ਼ ਜਿਹੜੇ ਨਹੀਂ ਵੀ ਆਉਂਦੇ ਨਾ ਗੁਰੂ ਘਰ, ਉਹ ਜ਼ਰੂਰ ਆਇਓ, ਕਿਉਂਕਿ ਦਿੱਲੀ ਦੀਆਂ ਉਹ ਅਤਿਅੰਤ ਵੱਡੀਆਂ ਵੱਡੀਆਂ ਮੱਚਦੀਆਂ ਲਾਟਾਂ, ਜਿਹੜੀਆਂ ਅੱਗ ਦੀਆਂ ਨਹੀਂ, ਸਿੱਖਾਂ ਦੇ ਸਰੀਰਾਂ ਦੀਆਂ ਲਾਟਾਂ, ਉਹਨਾਂ ਦਾ ਸੇਕ ਮਹਿਸੂਸ ਕਰਨਾ। ਦੋ ਦਿਨਾਂ 'ਚ ਆਪਾਂ ਨੇ ਦਿੱਲੀ ਵਿੱਚ ਹੋਏ ਕਤਲੇਆਮ ਦੀ ਗੱਲ ਕਰਨੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।